ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਲਗਭਗ 30 ਦਿਨਾਂ ਬਾਅਦ 28 ਦਿਨਾਂ ਬਾਅਦ 28 30 ਦਿਨਾਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਦੀ ਯਾਦ ਆਈ ਔਰ 30 ਸਾਲਾ 30 ਦਿਨਾਂ ਬਾਅਦ ਜਿਹੜਾ 28 ਦਿਨਾਂ ਬਾਅਦ ਉਹਨਾਂ ਨੇ ਆ ਕੇ ਪੰਜਾਬ ਦੀ ਉਹਨਾਂ ਮਾ ਮਾਮਾ ਦੇ ਅਥਰੂ ਤਾਂ ਕੀ ਪੁੰਜਣੇ ਸੀ ਜਿਨ੍ਹਾਂ ਦੇ ਨੌਜਵਾਨ ਪੁੱਤ ਚਲੇ ਗਏ ਉਹਨਾਂ ਭੈਣਾਂ ਦੀ ਬਾਹ ਤੱਕ ਕੀ ਫੜਨੀ ਸੀ ਜਿਨ੍ਹਾਂ ਦੇ ਭਰਾ ਚਲੇ ਗਏ ਉਸ ਕਿਸਾਨ ਨੂੰ ਆਸਰਾ ਕੀ ਦੇਣਾ ਸੀ ਬਜ਼ੁਰਗ ਕਿਸਾਨ ਨੂੰ ਜਿਹਦੀ ਪੂਰੀ ਫਸਲ ਜਿਹੜੀ ਆ ਉਹ ਹੜ੍ਹ ਦੇ ਵਿੱਚ ਤਬਾਹ ਹੋ ਗਈ ਉਸ ਮਜ਼ਦੂਰ ਨੂੰ ਉਸ ਗਰੀਬ ਦੀ ਬਾਹ ਤੱਕ ਕੀ ਫੜਨੀ ਸੀ ਜਿਨੇ ਸਾਰੀ ਉਮਰ ਮਿਹਨਤ ਮਸ਼ਕਤ ਕਰਕੇ ਸਾਰੀ ਉਮਰ ਜੀ ਨੇ ਆਪਣੀ ਹੱਡ ਬਨਮੀ ਮਿਹਨਤ ਕਰਕੇ ਦੋ ਕਮਰੇ ਦਾ ਮਕਾਨ ਬਣਾਇਆ ਸੀ ਇੱਕ ਕਮਰੇ ਦਾ ਮਕਾਨ ਬਣਾਇਆ ਸੀ ਜਿਹਦੇ ਅੰਦਰ ਰਸੋਈ ਵੀ ਨਹੀਂ ਸੀ ਜਿਹਦੇ ਅੰਦਰ ਟਾਇਲਟ ਬਾਥਰੂਮ ਵੀ ਨਹੀਂ ਸੀਗਾ ਜਿਹੜਾ ਉਹ ਵੀ ਘਟਿਆ ਗਿਆ ਉਹਦੀ ਬਾਹ ਤੱਕ ਹੀ ਫੜਦੀ ਸੀ ਆ ਕੇ ਇੱਕ ਤੁਛ ਜੀ ਜਿਹੜੀ ਆ ਅਮਾਉਂਟ 1600 ਕਰੋੜ ਰੁਪਇਆ ਦੇ ਕੇ ਪੰਜਾਬ ਦੀ ਉਹਨਾਂ ਮਾਮਾ ਦੇ ਅਥਰੂਆਂ ਨੂੰ ਪੋਜੜ ਦੀ ਬਜਾਏ ਉਹਨਾਂ 'ਚ ਨਮਕ ਸਿੜਕਣ ਦਾ ਕੰਮ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕੀਤਾ ਜਿਵੇਂ ਦੂਜੇ ਸ਼ਬਦਾਂ ਚ ਕਹਿ ਲਵਾਂ ਕਿ ਊਠ ਤੇ ਮੂੰਹ ਜੀਰਾ ਦੇਣ ਵਾਲੀ ਗੱਲ ਜਿਹੜੀ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤੀ ਔਰ ਜਿੰਨਾ ਮਾਮਾ ਦੇ ਪੁੱਤ ਮਾਰੇ ਗਏ ਉਹਨਾਂ ਦੇ ਹੰਝੂ ਨਹੀਂ ਪੂੰਜੇ ਗਏ ਜਿੰਨਾ ਭੈਣਾਂ ਦੇ ਭਰਾ ਤੁਰ ਗਏ ਇਸ ਦੁਨੀਆ ਤੇ ਉਹਨਾਂ ਦੀ ਬਾਹ ਨਹੀਂ ਫੜੀ ਜਿੰਨਾ ਪਤਰੀਆਂ ਦੇ ਪਤੀ ਇਸ ਦੁਨੀਆ ਤੋਂ ਮਾਰੇ ਗਏ ਉਹਨਾਂ ਦੇ ਨਾਲ ਨਹੀਂ ਖੜੇ ਜਿੰਨਾ ਬੱਚਿਆਂ ਦੇ ਮਾਪੇ ਚਲੇ ਗਏ ਇਸ ਦੁਨੀਆ ਤੋਂ ਉਹਦਾ ਬੱਚਿਆਂ ਦਾ ਸਹਾਰਾ ਨਹੀਂ ਬਣੇ ਬਲਕਿ ਆਪਣੀਆਂ ਸਿਆਸੀ ਰੋਟੀਆਂ ਸੇਕ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ 30 ਦਿਨਾਂ ਬਾਅਦ ਜਿਹੜੀ ਆ ਮੈਂ ਸਮਝਦਾ ਇੱਕ ਟੂਰਿਜ਼ਮ ਕਰਕੇ ਇੱਕ ਡਰਾਸਟਿਕ ਟੂਰਿਜ਼ਮ ਕਰਕੇ ਇਥੋਂ ਤੁਰਦੇ ਬਣੇ ਸਾਰੇ মিডিਆ ਨੇ ਦੇਖਿਆ ਕਿ ਕਿਸ ਤਰ੍ਹਾਂ ਪੰਜਾਬ ਦੀ ਚੁਣੀ ਹੋਈ ਸਰਕਾਰ ਪੰਜਾਬ ਦੀ ਚੁਣੀ ਹੋਈ ਸਰਕਾਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਸ ਤਰ੍ਹਾਂ ਅਗਨੋਰ ਕੀਤਾ ਜਦੋਂ ਉਹ ਪਬਲਿਕ ਦੇ ਨੁਮਾਇੰਦਿਆਂ ਨੂੰ ਮਿਲ ਰਹੇ ਸੀ ਤਾਂ ਉਹ ਆਪਣੇ ਜਿਹੜੇ ਉਹਨਾਂ ਦੇ ਨੌਜਵਾਨ ਜਿਹੜਾ ਉਹਨਾਂ ਦੀ ਪਾਰਟੀ ਦੇ ਲੋਕ ਸੀਗੇ ਜਿਹੜਾ ਉਹਨਾਂ ਦੀ ਪਾਰਟੀ ਦੇ ਲੋਕ ਸੀਗੇ ਜਿਹੜੇ ਪਾਰਟੀ ਦੇ ਆਫਿਸ ਬੀਰਰ ਸੀਗੇ ਭਾਰਤੀ ਜਨਤਾ ਪਾਰਟੀ ਦੇ ਲੋਕ ਸੀਗੇ ਉਹਨਾਂ ਨੂੰ ਮਿਲਣ ਤਰਜੀਹ ਦਿੱਤੀ ਜਾਂ ਦੂਜੇ ਪਾਸੇ ਚੁਣੀ ਹੋਈ ਸਰਕਾਰ ਦੇ ਨੁਮਾਇੰਦਿਆਂ ਤੋਂ ਟਾਲਾ ਵੱਟਿਆ ਭਾਈ ਸਾਹਿਬ ਜੇ ਤੁਸੀਂ ਇਹਨਾਂ ਨੂੰ ਮਿਲਣਾ ਸੀਗਾ ਤਪਦੀਪ ਕਾਰਜਕਾਰਨੀ ਕਮੇਟੀ ਦੀ ਮੀਟਿੰਗ ਦਿੱਲੀ ਬੁਲਾ ਲੰਦੇ ਇਹਦੇ ਵਿੱਚ ਜਾਖੜ ਸਾਹਿਬ ਹੋਰ ਸਾਰੇ ਸਾਥੀ ਚਲੇ ਜਾਂਦੇ ਔਰ ਉੱਥੇ ਉਹਨੂੰ ਡਿਨਰ ਵੀ ਕਰਾਉਂਦੇ ਉਹਨਾਂ ਨੂੰ ਚਾਹ ਵੀ ਪਿਲਾਉਂਦੇ ਉਹਨਾਂ ਦੀ ਆਉ ਭਗਤ ਵੀ ਕਰਦੇ ਉਹਨਾਂ ਨਾਲ ਗੱਪਸ਼ਪ ਬੱਲ ਲਦੇ ਇੱਥੇ ਆ ਕੇ ਜੇ ਇਧਰ ਵੀ ਮਿਲਣਾ ਸੀ ਫਿਰ ਪੰਜਾਬ ਆਉਣ ਦਾ ਫਾਇਦਾ ਕੀ ਸੀਗਾ ਉਹ ਸਾਡੀਆਂ ਮਾਮਾਆਂ ਦੀਆਂ ਬਾਹਾਂ ਦੇਖਦੀਆਂ ਰਹੀਆਂ ਕਿ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਅੱਜ ਸਾਡੇ ਬੱਚੇ ਦਾ ਸ਼ਾਇਦ ਸਾਡੀ ਜਿਹੜੀ ਛੱਤ ਨਹੀਂ ਗਈ ਇਹ ਛੱਤ ਦੁਬਾਰਾ ਪੈ ਜਾਊਗੀ ਸ਼ਾਇਦ ਜਿਹੜਾ ਸਾਡਾ ਰਸੋਈ ਟੁੱਟ ਗਈ ਸ਼ਾਇਦ ਉਹ ਦੁਬਾਰਾ ਬਣ ਜਾਊਗੀ ਸ਼ਾਇਦ ਜਿਹੜੀ ਸਾਡੀ ਸਾਡੀ ਮੱਝ ਸੀ ਜਿਹੜੀ ਸਾਡੀ ਗਾਂ ਸੀ ਜਿਹੜੀਆਂ ਸਾਡੀਆਂ ਗਾਵਾਂ ਸੀ ਜਿਹੜੀਆਂ ਮਰ ਗਈਆਂ ਰੁੜ ਗਈਆਂ ਖਤਮ ਹੋ ਗਈਆਂ ਸ਼ਾਇਦ ਅਸੀਂ ਉਹਨਾਂ ਨੂੰ ਦੁਬਾਰਾ ਖਰੀਦ ਕੇ ਲਿਆ ਸਕੀਏ ਦੁਬਾਰਾ ਉਹਨਾਂ ਨੂੰ ਪਰਚੇਸ ਕਰ ਸਕੀਏ ਸ਼ਾਇਦ ਉਦਲੀ ਮਦਦ ਆਊਗੀ ਪਰ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਬੁਰੀ ਤਰ੍ਹਾਂ ਜਿਹੜਾ ਉਹ ਨਰਾਸ਼ਤਾ ਸਾਡੀਆਂ ਮਾਮਾ ਪੈਣਾ ਸਾਡੇ ਬਜ਼ੁਰਗਾਂ ਦੇ ਹਿੱਸੇ ਪਾਈ ਔਰ ਚੁਣੇ ਹੋਏ ਨਮਾਇੰਦਿਆਂ ਨੂੰ ਚੁਣੀ ਹੋਈ ਸਰਕਾਰ ਦੀ ਜਮ੍ਹਾਂ ਸਮਝਦਾ ਇੱਕ ਇੱਕ ਤਰ੍ਹਾਂ ਨਾਲ ਉਹਨਾਂ ਨੇ ਲੋਕਤੰਤਰਿਕ ਲੋਕਤੰਤਰ ਦੇ ਸਿਸਟਮ ਦੇ ਅੰਦਰ ਇੱਕ ਤਰ੍ਹਾਂ ਉਹਨਾਂ ਦੀ ਬੇਇੱਜ਼ਤੀ ਕਰਨ ਦਾ ਕੰਮ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕੀਤਾ ਬੇਰੁਖੀ ਦਾ ਪ੍ਰਗਟਾਵਾ ਕੀਤਾ ਚੁਣੇ ਹੋਏ ਨਮਾਇੰਦਿਆਂ ਨੂੰ ਗਰੋਹ ਕਰਕੇ ਲੋਕਤੰਤਰ ਦੀ ਮਰਿਆਦਾ ਨੂੰ ਮਾਰੀ 60 ਜਿਹੜੀ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਮਾਰੀ ਆ ਔਰ ਇੱਥੇ ਹੀ ਬਸ ਨਹੀਂ ਔਰ ਜਦੋਂ ਜਦੋਂ ਪ੍ਰੈਜੈਂਟੇਸ਼ਨ ਆਫੀਸਰ ਧੇਰ ਆਏ ਸੀਗੇ ਉਸ ਸਮੇਂ ਜਦੋਂ ਸਾਡੇ ਵਜ਼ੀਰ ਹਰਦੀਪ ਸਿੰਘ ਮੁੰਡਿਆ ਜੀ ਤੁਸੀਂ ਦੇਖ ਸਕਦੇ ਹੋ ਤੁਸੀਂ ਸਾਰਿਆਂ ਨੇ ਦੇਖਿਆ ਵੀ ਚਲਾਇਆ ਵੀ ਹੱਥ ਜੋੜ ਕੇ ਜਦੋਂ ਦੇਖਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿ ਰਹੇ ਸੀ ਕਿ 20000 ਕਰੋੜ ਰੁਪਏ ਦੀ ਮਦਦ ਜਿਹੜੀ ਆ ਉਹ ਸਾਨੂੰ ਦੇ ਕੇ ਜਾਓ ਐਟ ðiਸ ਸਟੇਜ ਅੰਟਾਰਾ ਮਰੀ ਬਜੋ 20000 ਕਰੋੜ ਰੁਪਏ ਦੇ ਕੇ ਜਾਓ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਆਪਕੋ ਹਿੰਦੀ ਸਮਝ ਨਹੀਂ ਆਤੀ ਆਪਕੋ ਸਮਝ ਨਹੀਂ ਆਤਾ ਕਿ 1600 ਕਰੋੜ ਰੁਪਏ ਦੇ ਦਿਆ ਇਹਦਾ ਮਤਲਬ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੀ ਮਾਂ ਬੋਲੀ ਪੰਜਾਬੀ ਦਾ ਅਪਮਾਨ ਕੀਤਾ ਸਾਡੀ ਪੰਜਾਬ ਦੇ ਲੋਕਾਂ ਦਾ ਅਪਮਾਨ ਕੀਤਾ ਪੰਜਾਬੀਅਤ ਦਾ ਅਪਮਾਨ ਕੀਤਾ ਅਸੀਂ ਸਾਰੇ ਜਾਣਦੇ ਹਾਂ ਸਾਰੇ ਰਿਸਪੈਕਟ ਕਰਦੇ ਹਾਂ ਕਿ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਕੀ ਅਸੀਂ ਸਾਰੇ ਜਿੰਨੇ ਵੀ ਇਸ ਹਾਲ ਚ ਬੈਠੇ ਆ ਸਾਰਿਆਂ ਨੇ ਮੁੱਢਲੀ ਸਿੱਖਿਆ ਵੀ ਜਿਹੜੀ ਆ ਜੇ ਮੈਂ ਗੱਲ ਕਰਾਂ ਪੰਜਵੀਂ ਤੋਂ ਬਾਅਦ ਚੌਥੀ ਤੋਂ ਬਾਅਦ ਛੇਵੀਂ ਤੋਂ ਬਾਅਦ ਸਾਰਿਆਂ ਨੇ ਹਿੰਦੀ ਨੂੰ ਇੱਕ ਸਬਜੈਕਟ ਵਜੋਂ ਲਿਆਗਾ ਔਰ ਸਾਰੇ ਦੇਸ਼ ਦੀ ਨੈਸ਼ਨਲ ਭਾਸ਼ਾ ਦਾ ਜਿਹੜਾ ਸਨਮਾਨ ਕਰਦੇ ਨੇਗੇ ਪਰ ਲੇਕਿਨ ਸਾਡੇ ਸੂਬੇ ਦੇ ਵਿੱਚ ਆ ਕੇ ਸਾਡੇ ਸੂਬੇ ਦੇ ਵਿੱਚ ਆ ਕੇ ਔਰ ਸਾਡੀ ਮਾਂ ਬੋਲੀ ਨੂੰ ਮਾਂ ਬੋਲੀ ਪ੍ਰਤੀ ਜਿਹੜਾ અપਮਾਨਿਤ ਕਰਨਾ ਉਹਦੇ ਪ੍ਰਤੀ ਬੇਰੁਖੀ ਦਿਖਾਉਣੀ ਇੱਥੋਂ ਪਤਾ ਲੱਗਦਾਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦਿਲ ਦੇ ਅੰਦਰ ਅੱਜ ਵੀ ਪੰਜਾਬੀਆਂ ਪ੍ਰਤੀ ਨਫ਼ਰਤ ਉਮਈਆ ਜਿਵੇਂ ਤਿੰਨ ਕਾਲੇ ਕਾਨੂੰਨਾਂ ਦੇ ਸਮੇਂ ਸੀ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਤਿੰਨ ਕਾਲੇ ਕਾਨੂੰਨ ਬਣਾਏ ਔਰ ਸਭ ਤੋਂ ਪਹਿਲਾਂ ਉਹਦਾ ਵਿਰੋਧ ਪੰਜਾਬ ਦੇ ਲੋਕਾਂ ਨੇ ਕੀਤਾ ਪੰਜਾਬ ਦੀ ਜਰਖੀਲੀ ਧਰਤੀ ਨੇ ਕੀਤਾ ਕਿਉਂਕਿ ਪੰਜਾਬ ਦੇ ਲੋਕਾਂ ਨੇ ਗ੍ਰੀਨ ਰੈਵਿਊਲੂਸ਼ਨ ਦੇ ਰਾਹੀਂ ਗ੍ਰੀਨ ਰੈਵਿਊਲੂਸ਼ਨ ਦੇ ਰਾਹੀਂ ਸਭ ਤੋਂ ਵੱਧ ਦੇਸ਼ ਦੇ ਕੌਮੀ ਭੰਡਾਰ ਦੇ ਵਿੱਚ ਆਪਣਾ ਹਿੱਸਾ ਪਾਇਆ ਸੀ ਹੁਣ ਤੱਕ ਜੇ ਮੈਂ ਗੱਲ ਕਰਾਂ ਭਾਰਤ ਦੇ ਲੋਕਾਂ ਦਾ ਪੇਟ ਭਰਨ ਦੇ ਵਿੱਚ ਪੰਜਾਬੀਆਂ ਦਾ ਸਭ ਤੋਂ ਵੱਧ ਹਿੱਸਾਗਾ ਸਭ ਤੋਂ ਵੱਧ ਕੰਟਰੀਬਿਊਸ਼ਨ ਪੰਜਾਬੀਆਂ ਦੀ ਆ ਪੰਜਾਬ ਦੇ ਲੋਕਾਂ ਦੀ ਆ ਪਰ ਲੇਕਿਨ ਉਹ ਗੱਲ ਜਿਹੜੀ ਆ ਪ੍ਰਧਾਨ ਮੰਤਰੀ ਸਾਹਿਬ ਨੂੰ ਭੁੱਲੀ ਨਹੀਂ ਕਿ ਪੰਜਾਬੀਆਂ ਨੇ ਉਹਨਾਂ ਦੀ ਹਿੱਕ ਤੇ ਬੈਠ ਕੇ ਉਹਨਾਂ ਦਾ ਡਟ ਕੇ ਵਿਰੋਧ ਕਰਕੇ ਉਹ ਤਿੰਨੇ ਕਾਲੇ ਕਾਨੂੰਨ ਵਾਪਸ ਕਰਾਇਆ ਸੀ ਐਸੀ ਗੱਲ ਕਰਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ ਪੰਜਾਬੀਅਤ ਨੂੰ ਪੰਜਾਬ ਦੇ ਕਿਸਾਨਾਂ ਨੂੰ ਪੰਜਾਬ ਦੇ ਮਜ਼ਦੂਰਾਂ ਨੂੰ ਪੰਜਾਬ ਦੇ ਆਮ ਵਰਗ ਨੂੰ ਜਿਹੜੀ ਆ ਉਹ ਦਿਲੋਂ ਨਫ਼ਰਤ ਕਰਦੀ ਆ ਮੈਂ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂਤੀ ਕਰੂੰਗਾ ਕਿ ਆਪਣੇ ਦਿਲ ਦਿਮਾਗ ਦੇ ਵਿੱਚੋਂ ਪੰਜਾਬੀਆਂ ਪ੍ਰਤੀ ਨਫ਼ਰਤ ਕੱਢਣ ਦੇ ਲਈ ਤੁਸੀਂ ਕਿਤੇ ਜਾ ਕੇ 10 ਦਿਨ ਦਾ ਚਿੰਤਨ ਮੰਤਨ ਕਰਿਓ ਕਿਤੇ ਜਾ ਕੇ 10 ਦਿਨ ਕੋਈ ਸ਼ਾਂਤੀ 'ਚ ਬੈਠ ਕੇ ਆਜੋ 10 ਦਿਨ ਕੋ ਪਛਤਾਪ ਕਰ ਲਓ ਕਿਉਂਕਿ ਜਿਹੜਾ ਜਿਹੜਾ ਵੀ ਹਕੂਮਾਰ ਬਣਦਾ ਚਾਹਿਆ ਸੀ ਹਾਂ ਜੇ ਪੰਜਾਬ ਦੀ ਗੱਲ ਕਰੀਏ ਜਾਂ ਨੈਸ਼ਨਲ ਲੈਵਲ ਤੇ ਭਾਜਪੀ ਆ ਤੇ ਜੇ ਗਲਤੀ ਹੋ ਜਾਂਦੀ ਹੈ ਕੋਈ ਤਾਂ ਉਹਦੇ ਤੇ ਮਾਫੀ ਮੰਗ ਲਈ ਜਾਂਦੀ ਹੈ ਉਹ ਕਾਨੂੰਨ ਵੀ ਵਾਪਸ ਹੋ ਜਾਂਦਾ ਕੋਈ ਵੱਡੀ ਗੱਲ ਨਹੀਂ ਹੈਗੀ ਕਿਉਂਕਿ ਕਾਨੂੰਨ ਲੋਕਾਂ ਦੀ ਵੈਲਫੇਅਰ ਲਈ ਬਣਦੇ ਲੱਗੇ ਕੋਈ ਲੋਕ ਨਮਾਇंदे ਚੁਣਦੇ ਨੇ ਕੀ ਜੇ ਚੁੜੇ ਹੋਏ ਨਮਾਇੰਦਿਆਂ ਤੋਂ ਗਲਤੀ ਹੋ ਗਈ ਤਾਂ ਉਹਨੂੰ ਵਾਪਸ ਵੀ ਲਿਆ ਜਾ ਸਕਦਾ ਹੈ ਜੇ ਪ੍ਰਧਾਨ ਮੰਤਰੀ ਸਾਹਿਬ ਨੇ ਕੋਈ ਚੀਜ਼ ਵਾਪਸ ਲੈ ਲਈ ਤਿੰਨ ਕਾਲੇ ਕਾਨੂੰਨ ਪਰ ਲੇਕਿਨ ਅੱਜ ਇਸ ਤਰ੍ਹਾਂ ਲੱਗ ਰਿਹਾ ਕਿ ਉਹਦੀ ਜਿਹੜਾ ਗੁੱਸਾ ਉਹਦੀ ਰੰਜਸ਼ ਉਹ ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦਿਲੋ ਔਰ ਦਿਮਾਗ ਦੇ ਅੰਦਰ ਠੋਕ ਠੋਕ ਕੇ ਪਈ ਹੋਈ ਹੈ ਇਹੀ ਗੱਲ ਆ ਕਿ ਜਦੋਂ ਵੀ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਦਾ ਰਵਈਆ ਜਿਹੜਾ ਉਹ ਨਫ਼ਰਤ ਭਰਿਆ ਹੁੰਦਾਗਾ। ਤੋਂ ਇਹ ਜਿਹੜੀ ਆ ਸਪਸ਼ਟ ਹੁੰਦਾਗਾ। ਸੋ ਮੇਰਾ ਕਹਿਣ ਦਾ ਪਾਪ। ਬਹੁਤ ਲੰਬੇ ਅਰਸੇ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਪੰਜਾਬ ਦਾ ਰੋਕ ਕੀਤਾ ਪਰ ਲੇਕਿਨ ਆਏ ਕਿ ਤੁਛ ਜੀ ਅਮਾਉਂਟ ਜਿਹੜੀ ਆ 1600 ਕਰੋੜ ਰੁਪਏ ਦੇ ਕੇ ਪੰਜਾਬ ਤੇ ਪੰਜਾਬੀਅਤ ਦਾ અપਮਾਨ ਕੀਤਾ। ਪੰਜਾਬ ਦਾ ਉਹਨਾਂ ਲੋਕਾਂ ਦਾ ਅਪਮਾਨ ਕੀਤਾ ਜਿਨ੍ਹਾਂ ਨੇ ਆਪਣੀ ਜਾਨ ਗਵਾ ਲਈ ਜਿਹੜੇ ਇਸ ਦੁਨੀਆ ਤੋਂ ਚਲੇ ਗਏ ਉਹਨਾਂ ਲੋਕਾਂ ਦਾ ਅਪਮਾਨ ਕੀਤਾ ਉਹਨਾਂ ਰੂਹਾਂ ਦਾ ਅਪਮਾਨ ਕੀਤਾ ਜਿਹੜੇ ਇਸ ਦੁਨੀਆ ਤੋਂ ਸਿਰਫ ਔਰ ਸਿਰਫ ਕੁਦਰਤੀ ਆਫਤ ਦੇ ਕਾਰਨ ਚਲੇ ਗਏ ਔਰ ਦੂਸਰਾ ਪੰਜਾਬੀ ਭਾਸ਼ਾ ਸਾਡੀ ਮਾਂ ਬੋਲੀ ਦਾ ਅਪਮਾਨ ਕੀਤਾ ਕਿ ਕਹਿਣਾ ਤੈਨੂੰ ਸਮਝ ਨਹੀਂ ਆਉਂਦੀ ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਇਹ ਕਹਿ ਰਿਹਾ ਇੱਕ ਸਟੇਟ ਦੇ ਕੈਬਨਿਟ ਮਿੰਿਸਟਰ ਨੂੰ ਕਿ ਤੁਹਾਨੂੰ ਸਮਝ ਨਹੀਂ ਹਿੰਦੀ ਸਮਝ ਨਹੀਂ ਆਉਂਦੀ ਮੈਂ 1600 ਕਰੋੜ ਰੁਪਏ ਬੋਲਤਾ ਦਿੱਤਾ ਇਹ ਸਾਰੀਆਂ ਗੱਲਾਂ ਪ੍ਰਗਟਾਵਾ ਕਰਦੀਆਂ ਨੇ ਕਿ ਉਹਨਾਂ ਦੇ ਮਨ ਦੇ ਅੰਦਰ ਕਿੱਡਾ ਵੱਡਾ ਜ਼ਹਿਰ ਜਿਹੜਾ ਉਹ ਪੰਜਾਬ ਦੇ ਪ੍ਰਤੀ ਆ ਕਿੱਡਾ ਵੱਡਾ ਜਿਹੜਾ ਹਮਦਰਦੀ ਨਹੀਂ ਹੈਗੀ ਉਹਨਾਂ ਦੇ ਪ੍ਰਤੀ ਪੰਜਾਬੀਆਂ ਦੇ ਪ੍ਰਤੀ ਬਲਕਿ ਉਹਨਾਂ ਦੇ ਦਿਲ ਉਹਨਾਂ ਦੇ ਦਿਮਾਗ ਦੇ ਅੰਦਰ ਜਿਹੜਾ ਜ਼ਹਿਰ ਭਰਿਆ ਪਿਆਗਾ ਔਰ ਇਸ ਤੋਂ ਬਿਨਾ ਜਿਹੜਾ ਉੱਥੇ ਸਰਕਾਰ ਦੇ ਨੁਮਾਇंदे ਬੁਲਾਉਣ ਦੀ ਬਜਾਏ ਆਮ ਜਿਹੜੇ ਹਰ ਪੀੜਤ ਨੇ ਜਿਹੜਾ ਮਾਮਾ ਤੇ ਅੱਛਾ ਹੁੰਦਾ ਜੇ ਕਿਸੇ ਉਸ ਵਿਅਕਤੀ ਦੀ ਮਾਂ ਨੂੰ ਬੁਲਾ ਲੰਦੇ ਜਿਹਦਾ ਪੁੱਤ ਚਲਿਆ ਗਿਆ ਚੰਗਾ ਹੁੰਦਾ ਦੋ ਉਹਨਾਂ ਬੱਚਿਆਂ ਨੂੰ ਬੁਲਾ ਲੰਦੇ ਜਿਨ੍ਹਾਂ ਦੀ ਮਾਂ ਜਾਂ ਬਾਪ ਚਲਿਆ ਗਿਆ ਚੰਗਾ ਹੁੰਦਾ ਉਹਨਾਂ ਨੂੰ ਬੁਲਾ ਲੰਦੇ ਜਿਨ੍ਹਾਂ ਦਾ ਕੋਈ ਬਜ਼ੁਰਗ ਰੁੜ ਗਿਆ ਚਲਿਆ ਗਿਆ ਚੰਗਾ ਹੁੰਦਾ ਉਹਨਾਂ ਪਸ਼ੂਆਂ ਦੇ ਮਾਲਕਾਂ ਨੂੰ ਬੁਲਾ ਲੰਦੇ ਜਿਨ੍ਹਾਂ ਦੇ ਪਸ਼ੂ ਰੁੜ ਗਏ ਚੰਗਾ ਹੁੰਦਾ ਉਹਨਾਂ ਕਿਸਾਨਾਂ ਨੂੰ ਬੁਲਾ ਲੰਦੇ ਜਿਨ੍ਹਾਂ ਦੀ ਕਿਸਾਨਾਂ ਦੀ ਜਿਹੜੀ ਆ ਪੁੱਤਾ ਵਾਂਗੂ ਪਾਲੀ ਹੋਈ ਫਸਲ ਰੁੜ ਗਈ ਚੰਗਾ ਹੁੰਦਾ ਪਰ ਲੇਕਿਨ ਇੱਥੇ ਵੀ ਆ ਕੇ ਉਹੀ ਨਾਟਕੀ ਅੰਦਾਜ਼ ਦੇ ਅੰਦਰ ਆਪਣੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਬੁਲਾ ਕੇ ਔਰ ਪੰਜਾਬ ਦਾ ਅਪਮਾਨ ਕਰਕੇ ਚੱਲਦੇ ਬਣੇ ਸੋ ਮੈਂ ਸਮਝਦਾ ਬਹੁਤ ਭਾਰੀ ਅਪਮਾਨ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕੱਲ ਪੰਜਾਬ ਪੰਜਾਬੀਅਤ ਦਾ ਪੰਜਾਬ ਦੀ ਮਾਤ ਪਾਤਸ਼ਾਹ ਦਾ ਪੰਜਾਬ ਦੇ ਕਿਸਾਨ ਦਾ ਪੰਜਾਬ ਦੇ ਖੇਤ ਮਜ਼ਦੂਰ ਦਾ ਪੰਜਾਬ ਦੇ ਮਜ਼ਦੂਰਾਂ ਦਾ ਵਪਾਰੀਆਂ ਦਾ ਕਰਕੇ ਪ੍ਰਧਾਨ ਮੰਤਰੀ ਸਾਹਿਬ ਕਹੇ ਜੀ